Canada ਨੇ ਇੱਕ ਹੁਣ ਰਿਕਾਰਡ ਕੀਤਾ ਹੈ ਪੋਪੂਲੇਸ਼ਨ ਡਿਕਲਾਈਨ, ਔਰ ਇਹ ਜਿਹੜਾ ਡਿਕਲਾਈਨ ਇੰਨਾ ਕੁ ਜ਼ਿਆਦਾ ਦੇਖਿਆ ਗਿਆ ਜੋ ਕਿ ਪੈਂਡੇਮਿਕ ਤੋਂ ਜੇ ਅਸੀਂ ਕੰਪੇਅਰ ਕਰੀਏ ਤੇ ਸਭ ਤੋਂ ਜ਼ਿਆਦਾ ਹੁਣ ਇਹਨੂੰ ਰਿਕਾਰਡ ਕੀਤਾ ਗਿਆ ਹੈ ਜੀ। ਇਹ ਸਟੈਟਸ Canada ਵੱਲੋਂ ਇਹ ਰਿਪੋਰਟ ਸਾਡੇ ਤੱਕ ਪਹੁੰਚੀ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ Canada ਦੀ ਜਿਹੜੀ ਪੋਪੂਲੇਸ਼ਨ ਹੈ ਉਹ ਡਿਕਰੀਜ਼ਿੰਗ ਨੰਬਰ ਤੇ ਜਾ ਰਹੀ ਹੈ, ਔਰ ਇਹ ਪਹਿਲੀ ਵਾਰ ਇਦਾਂ ਹੋਇਆ ਹੈ ਕੋਵਿਡ ਉੱਨੀ ਦੇ ਪੈਂਡੇਮਿਕ ਤੋਂ ਬਾਅਦ, ਜਦੋਂ ਦਾ ਉਹ ਸ਼ੁਰੂ ਹੋਇਆ ਸੀ ਜੀ। ਇਹ ਜੁਲਾਈ ਔਰ ਅਕਤੂਬਰ ਅ, ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪੋਪੂਲੇਸ਼ਨ ਹੈ ਉਹ ਘਟੀ ਹੈ ਘੱਟੋ ਘੱਟ ਛਿਹੱਤਰ ਹਜ਼ਾਰ ਲੋਕਾਂ ਦੇ ਨਾਲ। ਟੋਟਲ ਜਿਹੜੀ ਪੋਪੂਲੇਸ਼ਨ ਹੈ Canada ਦੀ, ਉਹ ਹੈ ਜੀ ਇਕਤਾਲੀ ਪੁਆਇੰਟ ਛੇ ਮਿਲੀਅਨ ਲੋਕ। ਜੇ ਆਪਾਂ ਉੱਦਾਂ ਦਾ ਮੈਥ ਕਰੀਏ ਸੋ ਸੋ ਇਹ ਆਲਮੋਸਟ ਸਵਾ ਚਾਰ ਕਰੋੜ ਦੇ ਕਰੀਬ ਹੀ ਇਹ ਦੱਸੀ ਜਾ ਰਹੀ ਹੈ। ਇਹ ਐਜ਼ ਆਫ ਅਕਤੂਬਰ ਪਹਿਲੀ ਦੋ ਹਜ਼ਾਰ ਪੱਚੀ ਦੇ ਜੇ ਅਸੀਂ ਆંકੜੇ ਦੇਖਦੇ ਹਾਂ। ਸੋ ਇਹਦਾ ਮੇਨ ਰੀਜ਼ਨ ਕੀ ਹੈ ਜੀ ਡਿਕਲਾਈਨ ਹੋਣ ਦਾ? ਅਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਲਾਰਜ ਡਿਕਰੀਜ਼ ਹੋਇਆ ਹੈ ਇਹਦੇ ਵਿੱਚ, ਉਹ ਹੋਇਆ ਹੈ ਨਾਨ ਪਰਮਨੈਂਟ ਰੈਜ਼ੀਡੈਂਟਸ ਦਾ, ਅਹ ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ, ਟੈਂਪਰੇਰੀ ਫੋਰਨ ਵਰਕਰਸ ਨੇ, ਅਸਾਈਲਮ ਸੀਕਰਸ ਨੇ, ਇਹ ਜਿਹੜੇ ਨੇ ਆਪਣੇ ਆਪਣੇ ਪਰਮਿਟ ਨੂੰ ਪੀਆਰ ਦੇ ਕਾਰਡ ਦੇ ਲਈ ਉਹ ਨਹੀਂ ਤਬਦੀਲ ਕਰ ਪਾਏ, ਜਿਹਦੇ ਵਿੱਚ ਨਾਨ ਪਰਮਨੈਂਟ ਰੈਜ਼ੀਡੈਂਟਸ ਦੇ ਜਿਹੜੇ ਨੰਬਰ ਨੇ ਉਹ ਡ੍ਰੌਪ ਹੋਏ ਨੇ ਇੱਕ ਲੱਖ ਛਿਹੱਤਰ ਹਜ਼ਾਰ ਚਾਰ ਸੌ ਅੱਸੀ ਲੋਕਾਂ ਦੇ ਅ, ਹਿਸਾਬ ਦੇ ਨਾਲ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ, ਔਰ ਇਹ ਸਭ ਤੋਂ ਵੱਧ ਡ੍ਰੌਪ ਜਿਹੜਾ ਹੈ ਔਨ ਰਿਕਾਰਡ ਦੱਸਿਆ ਗਿਆ ਹੈ।